ਸਾਰੇ ਧਿਆਨ ਨਾਲ। ਜਿਹੜਾ ਹੁਣ 8ਵੇਂ ਮਹੀਨੇ ਦੀ 26 ਤਰੀਕ, 26 ਤਰੀਕ ਨੂੰ ਦੀਵਾਨ ਲੱਗੂਗਾ, ਰਾਤ ਦਾ ਦੀਵਾਨ ਆ ਭਾਈ। ਸਾਰੀ ਸੰਗਤ ਨੂੰ ਬੇਨਤੀ ਆ, ਧਿਆਨ ਨਾਲ ਸੁਣ ਲਿਓ। 26 ਤਰੀਕ ਮੰਗਲਵਾਰ, 8ਵਾਂ ਮਹੀਨਾ, ਰਾਤ ਦਾ ਦੀਵਾਨ ਹੈ ਜੀ। 7 ਵਜੇ ਰਾਤ ਨੂੰ ਪਾਉਣ ਲੱਗੂਗੀ, ਸਵੇਰ ਦੇ 4 ਵਜੇ ਤੱਕ। ਠੀਕ ਹੈ ਜੀ। ਜਿਵੇਂ ਪਹਿਲਾਂ ਰਾਤ ਨੂੰ ਦੀਵਾਨ ਲੱਗਿਆ ਸੀ, ਐਵੇਂ ਫੇਰ ਦੀਵਾਨ ਲੱਗੂਗਾ। 26 ਤਰੀਕ ਨੂੰ ਦਿਨ ਮੰਗਲਵਾਰ, 8ਵਾਂ ਮਹੀਨਾ, 7 ਵਜੇ ਦੀਵਾਨ ਸ਼ੁਰੂ ਹੋਣਾ, ਸਵੇਰ ਦੇ 4 ਵਜੇ ਤੱਕ ਦੀਵਾਨ ਲੱਗਣਾ। ਰਾਤ ਨੂੰ ਪੁੱਛਾਂ ਨਿਕਲਣਗੀਆਂ, ਸਾਰੇ ਕਣ ਲੈ ਕੇ ਆਓ ਆਪੋ ਆਪਣੇ। 1.25 ਕਿਲੋ ਕਣ ਲੈ ਆਓ, ਨਾਲ ਕਿਲੋ ਸ਼ੱਕਰ ਧਰ ਦਿਓ, ਇੱਕ ਬੋਤਲ ਤੇਲ ਦੀ। ਕਣ ਸੁਣ ਲਓ ਕਿਵੇਂ ਧਰਨੇ ਨੇ। ਸੱਤ ਵਾਰੀ ਚਹਾ ਕੇ ਸਿੱਧੇ ਹੱਥ ਨਾਲ ਸਿੱਧੇ ਚੱਕਰ ਲੋਟ ਧਰਨੇ ਨੇ, ਮੇਨ ਦੇਲੀ ਉੱਤੋਂ ਦੀ ਚਹਾ ਕੇ ਜੀ। ਠੀਕ ਹੈ ਜੀ। ਜਿਨ੍ਹਾਂ ਦੀ ਪੁੱਛ ਨਹੀਂ ਨਿਕਲਦੀ, ਉਹ ਨਾਲ ਸ਼ੱਕਰ ਧਰ ਦਿਆ ਕਰੋ। ਜਿਨ੍ਹਾਂ ਦੀ ਕੋਈ ਪੁੱਛ ਅੜ ਜਾਂਦੀ ਹੁੰਦੀ ਆ, ਉਹ ਇੱਥੇ ਦੇਗ ਅਰ ਕੰਬਲੀ ਤੇ ਇੱਕ ਬਾਬੇ ਦੀ ਚਾਦਰ ਸੁੱਖ ਕੇ ਜਾਇਆ ਕਰੋ ਕਿ ਬਾਬੇ ਸਾਡੀ ਪੁੱਛ ਨਿਕਲ ਜੇ ਤੇ ਤੇਰੇ ਚਾਦਰ ਤੇ ਦੇਗ ਕੰਬਲੀ ਦੇ ਕੇ ਜਾਵਾਂਗੇ ਸੰਤਾਂ ਦੀ। ਠੀਕ ਹੈ ਵੀਰੇ, ਜਿਨ੍ਹਾਂ ਦੀ ਪੁੱਛ ਨਹੀਂ ਨਿਕਲਦੀ ਹੈਗੀ। ਹੁਣ ਦੁਬਾਰੇ ਫੇਰ ਸੁਣ ਲਓ, 26 ਤਰੀਕ ਦਿਨ ਮੰਗਲਵਾਰ, 8ਵਾਂ ਮਹੀਨਾ, ਰਾਤ ਨੂੰ ਦੀਵਾਨ ਆ 7 ਵਜੇ ਤੋਂ ਲੈ ਕੇ ਸਵੇਰ ਦੇ 4 ਵਜੇ ਤੱਕ ਪਾਉਣ ਲੱਗੂਗੀ ਭਾਈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉਦੋਂ ਪਹਿਲਾਂ ਨਾ ਆਇਓ ਕੋਈ ਵੀ ਸੋਮਵਾਰ ਨੂੰ, ਮੰਗਲਵਾਰ ਨੂੰ ਸਵੇਰੇ ਸਾਜਰੇ ਪਹੁੰਚ ਜਿਓ, ਚਾਹੇ 5 ਵਜੇ ਆ ਜਾਓ, ਚਾਹੇ ਸਵੇਰੇ 6 ਵਜੇ ਆ ਜਾਓ। ਦੀਵਾਨ ਰਾਤ ਨੂੰ ਲੱਗਣਾ ਮੰਗਲਵਾਰ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਅਗਲੇ ਦਿਨ ਬਾਬਾ ਜੀ ਬਹਿੰਦੇ ਨਹੀਂ ਹੈਗੇ, ਮੰਗਲਵਾਰ ਦਾ ਦੀਵਾਨ ਲੱਗੂਗਾ। ਠੀਕ ਹੈ ਜੀ। ਸਾਰੀ ਸੰਗਤ ਨੂੰ ਬੇਨਤੀ ਆ ਵੀਰ ਬਣ ਕੇ ਮੰਗਲਵਾਰ ਨੂੰ ਆਪਦਾ ਟਾਈਮ ਨਾਲ ਪਹੁੰਚ ਕੇ ਉਰੇ ਹਾਜ਼ਰੀ ਲਵਾਇਓ, ਬਾਬੇ ਅੱਗੇ ਅਰਦਾਸ ਬੇਨਤੀ ਕਰਿਓ ਕਿ ਤਾਂ ਕਿ ਰਾਤ ਨੂੰ ਆਪਦੀ ਪੁੱਛਾਂ ਨਿਕਲ ਜੇ ਜੀ। ਠੀਕ ਹੈ ਭਾਈ, ਧੰਨਵਾਦ ਜੀ ਸਾਰਿਆਂ ਨੂੰ।